ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਤੁਸੀਂ ਕਿਤੇ ਵੀ ਬੈਠੇ ਹੋ, ਆਪਣਾ ਸੂਟ ਆਰਡਰ ਕਰ ਸਕਦੇ ਹੋਗੇ। ਦੇਸਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋ ਤਾਂ ਵੀ ਤੁਸੀਂ ਆਪਣਾ ਸੂਟ ਆਰਡਰ ਕਰ ਸਕਦੇ ਹੋਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸੂਟ ਤੁਹਾਡੇ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ। ਜਿਹੜਾ ਆਪਣਾ ਅਕਾਊਂਟ ਹੈ, ਇਹ ਜੈਨੂਅਨ ਹੈਗਾ, ਕੋਈ ਫੇਕ ਅਕਾਊਂਟ ਨਹੀਂ ਹੈਗਾ। ਹਾਂਜੀ, ਜਿਹੜੇ ਅੱਜ ਅਸੀਂ ਤੁਹਾਡੇ ਲਈ ਸੂਟ ਲੈ ਕੇ ਆਏ ਆਂਗੇ, ਇਹ ਹੈਗੇ ਨੇਗੇ ਚਨੌਨ ਦੇ ਉੱਪਰ, ਚਨੌਨ ਦੇ ਉੱਪਰ ਬਣੇ ਹੋਏ ਨੇਗੇ। ਇਦਾਂ ਦੇ ਜਿਹੜੇ ਬਣੇ ਬਣਾਏ ਸੂਟ ਹੁੰਦੇ ਨੇਗੇ ਹਨਾ, ਉਹ ਆਪਾਂ WhatsApp group ਦੇ ਵਿੱਚ ਪਾਉਣੇ ਆਂਗੇ। ਤੁਸੀਂ ਆਪਾਂ ਨੂੰ WhatsApp ਤੇ ਹਾਈ ਭੇਜ ਦਿਓ ਲਿਖ ਕੇ, ਆਪਾਂ ਤੁਹਾਨੂੰ ਐਡ ਕਰ ਲਾਂਗੇ ਗਰੁੱਪ ਦੇ ਵਿੱਚ। ਤੇ ਨੇਮ ਭੇਜ ਦਿਓ ਕਿੱਥੋਂ ਹੋਗੇ, ਗਰੁੱਪ ਦੇ ਵਿੱਚ ਐਡ ਕਰ ਲਾਂਗੇ। ਕੋਈ ਵੀ ਤੁਹਾਨੂੰ ਚੀਜ਼ ਪਸੰਦ ਆਉਂਦੀ ਹੈ ਤਾਂ ਤੁਸੀਂ ਆਪਣੀ ਲੈ ਸਕਦੇ ਹੋਗੇ। ਜਿਹੜੇ ਆਪਣੇ ਮਤਲਬ ਸੂਟ ਹੁੰਦੇ ਨੇਗੇ ਰੈਡੀ, ਔਨ ਆਰਡਰ ਰੈਡੀ ਹੁੰਦੇ ਨੇਗੇ, ਹੈਂਡ ਵਰਕ, ਮਸ਼ੀਨੀ ਵਰਕ, ਆਰੀ ਵਰਕ, ਉਹ ਆਪਣੇ ਹੁੰਦੇ ਨੇ ਇੰਸਟਾਗ੍ਰਾਮ ਦੇ ਉੱਪਰ। ਇੰਸਟਾਗ੍ਰਾਮ ਦੀ ਆਈਡੀ ਹੈਗੀ Goodlookreepsboutique ਦੇ ਨਾਮ ਤੇ। ਉੱਥੇ ਜਾ ਕੇ ਤੁਸੀਂ ਵੱਧ ਤੋਂ ਵੱਧ ਪੇਜ ਨੂੰ ਫੋਲੋ ਕਰੋ ਤੇ ਤੁਸੀਂ ਡੇਲੀ ਪੋਸਟਾਂ ਅਪਡੇਟ ਕਰਦੇ ਰਹਿੰਦੇ ਹੋ, ਉੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋਗੇ। ਠੀਕ ਹੈ, ਜਿਹੜੇ ਆਹ ਸੂਟ ਬਣੇ ਹੋਏ ਨੇ ਅੱਜ ਵਾਲੇ, ਜਿਹੜੇ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ, ਇਹ ਚਨੌਨ ਦੇ ਉੱਪਰ ਬਣੇ ਹੋਏ ਨੇਗੇ, ਪਿਓਰ ਚਨੌਨ ਦੇ ਉੱਪਰ ਬਣੇ ਹੋਏ ਨੇਗੇ। ਹੈਂਡ ਵਰਕ ਦਾ ਸਾਰਾ ਕੰਮ ਹੋਇਆ ਹੋਇਆ ਇਹਦੇ ਉੱਪਰ, ਹਾਈਲਾਈਟ ਹੋਏ ਹੋਏ ਨੇਗੇ। ਕਮੀਜ਼, ਸ਼ਰਟਾਂ ਨੇਗੀਆਂ ਆਪਣੇ ਕੋਲੇ ਦੋ। ਇਹਦੇ ਨਾਲ ਤੁਸੀਂ ਮਤਲਬ ਪਲੇਨ ਆਪਾਂ ਬਾਟਮ ਰੱਖੀ ਹੈਗੀ ਕਰੇਪ ਦੀ। ਠੀਕ ਹੈ ਜੀ। ਇਹਦੇ ਨਾਲ ਆਪਾਂ ਦੁਪੱਟਾ ਫਿਲਹਾਲ ਨਹੀਂ ਲਗਾਇਆ। ਜੇ ਤੁਹਾਡੀ ਡਿਮਾਂਡ ਹੋਊਗੀ ਤਾਂ ਆਪਾਂ ਦੁਪੱਟਾ ਮਤਲਬ ਤੁਸੀਂ ਫਰੋਜ਼ੀ ਕਲਰ ਦਾ ਜਾਂ ਟਾਈ ਐਂਡ ਡਾਈ ਵੀ ਜਿੱਦਾਂ ਵੀ ਤੁਸੀਂ ਵੀਅਰ ਕਰਨਾ ਚਾਹੁੰਦੇ ਹੋ, ਜਾਂ ਸਿੰਪਲ ਬਲੈਕ ਦਾ ਤੁਸੀਂ ਉੱਦਾਂ ਲੈ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਸੂਟ ਹੈਗਾ ਇਹ ਵੀ। ਤੇ ਇੱਕ ਇਹਦੇ ਵਿੱਚ ਕਲਰ ਹੈਗਾ ਗਾ ਫਰੋਜ਼ੀ। ਕੋਈ ਵੀ ਤੁਹਾਨੂੰ ਕਲਰ ਪਸੰਦ ਆਉਂਦਾ ਤਾਂ ਤੁਸੀਂ ਲੈ ਸਕਦੇ ਹੋਗੇ। ਪਾਰਟੀ ਵੇਅਰ ਸੂਟ ਨੇਗੇ ਸੋਹਣੇ ਵਧੀਆ, ਸਟਿਚ ਕਰਵਾ ਕੇ ਇਹਨਾਂ ਨੂੰ ਤਾਂ ਤੁਸੀਂ ਪਹਿਨ ਸਕਦੇ ਹੋਗੇ। ਇਹਦੇ ਨਾਲ ਆਪਾਂ ਲਾਈ ਹੋਈ ਹੈਗੀ ਬਾਟਮ ਫਰੋਜ਼ੀ। ਇਹਦੇ ਨਾਲ ਦਾ ਆਪਣਾ ਦੁਪੱਟਾ ਡਾਈ ਲਈ ਗਿਆ ਹੋਇਆ ਹੈਗਾ। ਜਦੋਂ ਡਾਈ ਹੋ ਕੇ ਆ ਗਿਆ, ਆਪਾਂ ਫਿਰ ਤੁਹਾਨੂੰ ਇਹ ਸੂਟ ਸਟਿਚਿੰਗ ਲਈ ਜਾਊਗਾ। ਜਦੋਂ ਸਟਿਚ ਹੋ ਕੇ ਆ ਗਿਆ, ਆਪਾਂ ਤੁਹਾਨੂੰ ਫਿਰ ਵੀਡੀਓ ਸ਼ੇਅਰ ਕਰਾਂਗੇ ਦੁਬਾਰਾ। ਇਹ ਹੈਗੇ ਨੇ ਜੀ ਸੂਟ ਨੇਗੇ ਜਿਹੜੇ ਪਿਓਰ ਵੈਲਵਟ ਦੇ ਨੇਗੇ, ਟੀਸਟਾ ਬ੍ਰਾਂਡ ਦੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਲੈ ਸਕਦੇ ਹੋ। ਦੇਖੋ, ਸ਼ਾਈਨ ਹੈਗੀ, ਬਿਲਕੁਲ ਲਾਈਟ weight ਹੈ। ਟੀਸਟਾ ਬ੍ਰਾਂਡ ਦੇ ਉਹ ਨੇਗੇ, ਵੈਲਵਟ ਦੇ ਸੂਟ ਨੇਗੇ।
ਇਹ ਦੇਖੋ, ਟੀਸਟਾ ਦੇ ਨੇਗੇ। ਠੀਕ ਹੈ ਜੀ, ਪ੍ਰਾਈਸ ਆਪਣੇ ਜੈਨੂਅਨ ਨੇਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਲੈ ਸਕਦੇ ਹੋ। ਬਹੁਤ ਸੋਹਣਾ ਪ੍ਰਿੰਟ ਹੈਗਾ। ਇਹਦੇ ਨਾਲ ਹੈਗੀ ਹੈਗੀ ਪਲੇਨ ਪਸ਼ਮੀਨੇ ਦੀ ਸਲਵਾਰ। ਨੈਕਸਟ ਸੂਟ ਹੈ ਜੀ ਆਪਣਾ, ਇਹ ਵੀ ਵੈਲਵਟ ਦੇ ਉੱਪਰ ਹੈ, ਇਹ ਵੀ ਟੀਸਟਾ ਦੀ ਵੈਲਵਟ ਹੈਗੀ, ਬਿਲਕੁਲ ਲਾਈਟ weight ਹੋਏਗਾ। ਦੇਖੋ, ਬਹੁਤ ਸੋਹਣੇ ਪ੍ਰਿੰਟ ਨੇਗੇ। ਇਹਦੇ ਨਾਲ ਹੈਗੀ ਹੈ ਪਿੰਕ, ਬੇਬੀ ਪਿੰਕ ਬਾਟਮ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਲੈ ਸਕਦੇ ਹੋ। ਜੇ ਤੁਸੀਂ ਇਹ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਵਰਕ ਵੀ ਕਰਵਾ ਸਕਦੇ ਹੋਗੇ। ਜੇ ਕੋਈ ਇਦਾਂ ਹੀ ਕੋਈ ਡਿਜ਼ਾਈਨ ਬਣਵਾਉਣਾ ਚਾਹੁੰਦੇ ਹੋ, ਸਟਿਚਿੰਗ ਜਦੋਂ ਸਟਿਚ ਕਰ ਦਿਆਂਗੇ ਉਸ ਟਾਈਮ, ਤਾਂ ਤੁਸੀਂ ਉੱਦਾਂ ਵੀ ਕੋਈ ਡਿਜ਼ਾਈਨ ਬਣਵਾ ਸਕਦੇ ਹੋਗੇ। ਜੇ ਤੁਸੀਂ ਬਾਟਮ ਤੇ ਵਰਕ ਕਰਵਾਉਣਾ ਚਾਹੁੰਦੇ ਹੋਗੇ ਜਾਂ ਬਾਹਾਂ ਤੇ ਪੈਚ ਲਾ ਕੇ ਵਰਕ ਹੋ ਜਾਊਗਾ ਪਸ਼ਮੀਨੇ 'ਚੋਂ, ਤਾਂ ਤੁਸੀਂ ਉੱਦਾਂ ਵੀ ਵੇਅਰ ਕਰ ਸਕਦੇ ਹੋਗੇ। ਦੁਪੱਟੇ ਇਹਨਾਂ ਨਾਲ ਕਿਸੇ ਨਾਲ ਵੀ ਨਹੀਂ ਹੈਗੇ। ਆਪਾਂ ਇਹ ਸੂਟ ਸਟਿਚਿੰਗ ਹੋਣ ਲਈ ਜਾਣਗੇ, ਜਦੋਂ ਸਟਿਚ ਹੋ ਕੇ ਆ ਗਏ ਆਪਾਂ ਵੀਡੀਓ ਦੁਬਾਰਾ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਦੇਖਦੇ ਹਾਂ ਵੀ ਕਿੱਦਾਂ ਕਿੱਦਾਂ ਇਹਨਾਂ ਨੂੰ ਡਿਜ਼ਾਈਨ ਕਰਨਾ ਹੈਗਾ, ਹਨਾ। ਫਿਰ ਉਹਦੇ ਬਾਅਦ 'ਚ ਤੁਹਾਡੇ ਲਈ ਕੁਛ ਨਾ ਕੁਛ ਨਵਾਂ ਹੀ ਲੈ ਕੇ ਆਵਾਂਗੇ ਵੀਡੀਓ। ਤੇ ਕੋਈ ਵੀ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਲੈ ਸਕਦੇ ਹੋ, ਆਪਣੇ ਕੋਲੇ ਹੋਰ ਸਟਾਕ ਅਵੇਲੇਬਲ ਹੈਗਾ ਗਾ। ਤੇ ਗਰੁੱਪ ਦੇ ਵਿੱਚ ਜ਼ਰੂਰ ਐਡ ਹੋ ਜਾਏ, ਇਹਦੇ ਵਿੱਚ ਬਹੁਤ ਸਾਰੇ ਕਲਰ ਨੇਗੇ। ਇਹ ਤਾਂ ਆਪਣੇ ਕੋਲੇ ਤਿੰਨ ਸੂਟ ਨੇਗੇ ਤੇ ਬਹੁਤ ਸਾਰੇ ਕਲਰ ਨੇ, ਆਪਾਂ ਗਰੁੱਪ ਦੇ ਵਿੱਚ ਦੁਬਾਰਾ ਸ਼ੇਅਰ ਕਰ ਦਾਂਗੇ ਤੁਹਾਨੂੰ। ਜੇ ਤੁਹਾਡੀ ਕੋਈ ਵੀ ਡਿਮਾਂਡ ਹੋਈ, ਆਪਾਂ ਨੂੰ ਮੈਸੇਜ ਕਰਕੇ ਦੁਬਾਰਾ ਤੁਸੀਂ ਸਾਡੇ ਤੋਂ ਪਿਕਸ ਮੰਗਾ ਸਕਦੇ ਹੋਗੇ, ਤਾਂ ਵੀ ਤੁਹਾਨੂੰ ਅਸੀਂ ਸ਼ੇਅਰ ਕਰਾਂਗੇ। ਤੇ ਮੈਸੇਜ ਦੀ ਵੇਟ ਕਰਿਓ ਥੋੜਾ ਟਾਈਮ, ਹਨਾ। ਕਈ ਵਾਰ ਤਾਂ ਨਾਲ ਦੀ ਨਾਲ ਹੀ ਰਿਪਲਾਈ ਹੋ ਜਾਂਦਾ, ਕਈ ਵਾਰ ਵੇਟ ਕਰਕੇ ਹੁੰਦਾ ਹੈ ਨਾ ਜੀ, ਤਾਂ ਥੋੜੀ ਜਿਹੀ ਵੇਟ ਕਰਿਓ ਰਿਪਲਾਈ ਦੀ। ਵੀਡੀਓ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰਿਓ, ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਗਰੁੱਪ ਦੇ ਵਿੱਚ ਐਡ ਹੋਣ ਲਈ 8557905009 ਤੇ ਆਪਾਂ ਨੂੰ ਮੈਸੇਜ ਕਰਿਓ। ਤੇ ਨੈਕਸਟ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ। ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਧੰਨਵਾਦ ਜੀ ਸਾਰਿਆਂ ਦਾ।